ਜਿਵੇਂ ਇੱਥੇ ਮੰਨ ਲਓ ਐਤਵਾਰ, ਬੁੱਧਵਾਰ ਤੇ ਮੇਨ ਪੁੰਨਿਆ ਦਾ ਦਿਹਾੜਾ ਲੱਗਦਾ ਜੀ ਤੇ ਸਾਲਾਨਾ ਸਮਾਗਮ ਹੁੰਦੇ ਜੀ, ਲੜੀ ਅਖੰਡ ਪਾਠਾਂ ਦੀ ਲੜੀ ਸਾਹਿਬ ਹੁੰਦੀ ਖਾਲਸਾ ਪੰਥ ਦੀ ਸਾਜਨਾ ਦਿਵਸ ਨੂੰ ਲੈ ਕੇ ਜੀ, ਤੇ ਵਿਸਾਖੀ ਤੇ ਭੋਗ ਪਾਏ ਜਾਂਦੇ ਵੱਡੇ ਪੱਧਰ ਤੇ, ਮਤਲਬ ਕਿ ਆਪਣਾ ਸਾਲਾਨਾ ਪ੍ਰੋਗਰਾਮ ਹੁੰਦਾ ਜੀ ਵਿਸਾਖੀ ਦਾ ਜੀ, ਖਾਲਸਾ ਪੰਥ ਨੂੰ ਮਤਲਬ ਸਮਰਪਿਤ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਦਰਸ਼ਕੋ, ਪੰਜਾਬ ਪਲੱਸ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਉਸ ਮਹਾਨ ਸ਼ਖਸੀਅਤ ਸੰਤ ਬਾਬਾ ਬਲਜੀਤ ਸਿੰਘ ਜੀ ਗੁਰੂਸਰ ਯੋਧਿਆਂ ਵਾਲੇ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸੇਵਾ ਕੀਤੀ ਹੈ ਔਰ ਹੁਣ ਜਿਸ ਤਰੀਕੇ ਨਾਲ ਗੁਰਦੁਆਰਾ ਭੋਰਾ ਸਾਹਿਬ ਜਿਹੜਾ ਸੁਸ਼ੋਭਿਤ ਹੈ, ਗੱਲ ਕਰ ਰਹੇ ਹਾਂ ਉਹਨਾਂ ਦੇ ਭਚੰਗੀ ਦੇ ਨਾਲ, ਜਿਹੜਾ ਇੱਥੇ ਸੇਵਾ ਨਾਲ ਬਾਬਾ ਜੀ ਦੇ ਕੰਧੇ ਨਾਲ ਕੰਧਾ ਮਿਲਾ ਕੇ ਕਰ ਰਿਹਾ ਹੈਗਾ। ਬੇਟਾ, ਸਵਾਗਤ ਹੈ ਤੁਹਾਡਾ ਸਾਡੇ ਸਪੈਸ਼ਲ ਸ਼ੋਅ 'ਚ।
ਖਾਲਸਾ ਵੀ ਫਤਿਹ ਜੀ।
ਬੇਟਾ, ਕਿਵੇਂ ਇਹ ਸਫ਼ਰ ਸ਼ੁਰੂ ਹੋਇਆ?
ਬਾਬਾ ਜੀ ਬਸ ਦੇਖ ਲਓ ਜੀ, ਜਿਵੇਂ ਬਚਪਨ ਤੋਂ ਹੀ ਇਸ ਲਾਈਨ 'ਚ ਸੀਗੇ ਬਾਬਾ ਜੀ। ਮੰਨ ਲਓ ਜੀ ਆਪਣੇ ਪੰਜਵੀਂ ਛੇਵੀਂ ਕਲਾਸ ਤੋਂ, ਉਸ ਤੋਂ ਹੀ ਇਸ ਲਾਈਨ 'ਚ ਜੁੜੇ ਹੋਏ ਨੇ ਤੇ ਉਸ ਤੋਂ ਲੈ ਕੇ, ਉਸ ਸਮੇਂ ਤੋਂ ਲੈ ਕੇ ਹੁਣ ਤੱਕ ਮਤਲਬ ਕਿ ਇਸ ਲਾਈਨ 'ਚ ਹੀ ਨੇ ਬਾਬਾ ਜੀ।
ਔਰ ਇਹ ਸਥਾਨ ਕਿੰਨੇ ਕੁ ਚਿਰ ਹੋ ਗਿਆ ਸੁਸ਼ੋਭਿਤ ਹੋਏ ਨੂੰ?
ਇਹਨੂੰ ਇਹ ਤਕਰੀਬਨ 15 ਕੁ ਸਾਲ ਹੋ ਗਏ, 15-17 ਸਾਲ ਹੋ ਗਏ ਆਪਾਂ ਨੂੰ।
ਕੀ ਕਹਿਣਾ ਚਾਹੋਗੇ ਕਿ ਬਾਬਾ ਜੀ ਨੇ ਹਮੇਸ਼ਾ ਲੋਕਾਂ ਨੂੰ, ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਗਾਇਆ ਔਰ ਹੁਣ ਵੀ ਧਰਮ ਪ੍ਰਚਾਰ ਦੇ ਲਈ ਉਹ ਦੇਸ਼ਾਂ ਵਿਦੇਸ਼ਾਂ 'ਚ ਜਾਂਦੇ ਨੇ ਔਰ ਲੋਕ ਜਿਹੜੇ ਹੈਗੇ ਉਹਨਾਂ ਨੂੰ ਬੁਲਾਉਂਦੇ ਨੇ ਔਰ ਬਾਬਾ ਜੀ ਉੱਥੇ ਵੀ, ਔਰ ਇੱਥੇ ਕਿਹੜੇ ਕਿਹੜੇ ਦਿਹਾੜੇ ਮਨਾਏ ਜਾਂਦੇ ਆ?
ਜਿਵੇਂ ਇੱਥੇ ਮੰਨ ਲਓ ਐਤਵਾਰ, ਬੁੱਧਵਾਰ ਤੇ ਮੇਨ ਪੁੰਨਿਆ ਦਾ ਦਿਹਾੜਾ ਲੱਗਦਾ ਜੀ ਤੇ ਸਾਲਾਨਾ ਸਮਾਗਮ ਹੁੰਦੇ ਜੀ, ਲੜੀ ਅਖੰਡ ਪਾਠਾਂ ਦੀ ਲੜੀ ਸਾਹਿਬ ਹੁੰਦੀ ਖਾਲਸਾ ਪੰਥ ਦੀ ਸਾਜਨਾ ਦਿਵਸ ਨੂੰ ਲੈ ਕੇ ਜੀ, ਤੇ ਵਿਸਾਖੀ ਤੇ ਭੋਗ ਪਾਏ ਜਾਂਦੇ ਵੱਡੇ ਪੱਧਰ ਤੇ, ਮਤਲਬ ਕਿ ਆਪਣਾ ਸਾਲਾਨਾ ਪ੍ਰੋਗਰਾਮ ਹੁੰਦਾ ਜੀ ਵਿਸਾਖੀ ਦਾ ਜੀ, ਖਾਲਸਾ ਪੰਥ ਨੂੰ ਮਤਲਬ ਸਮਰਪਿਤ ਜੀ।
ਕੀ ਕਹਿਣਾ ਚਾਹੋਗੇ ਕਿ ਇੱਥੇ ਥਾਂ ਸਮੇਂ-ਸਮੇਂ ਸਿਰ ਮੈਡੀਕਲ ਕੈਂਪ, ਗਰੀਬ ਲੜਕਿਆਂ ਦੀਆਂ ਸ਼ਾਦੀਆਂ, ਹੋਰ ਜਿਹੜੇ ਹੈਗੇ ਆ ਲੋਕਾਂ ਨੂੰ ਵਰਦੀਆਂ ਵੰਡਣੀਆਂ, ਹੋਰ ਸੇਵਾ ਕਰਨੀ, ਕਈ ਕੰਮ ਕਾਰਜ ਜਿਹੜੇ ਸੇਵਾ ਦੇ ਹੁੰਦੇ ਰਹਿੰਦੇ ਆ?
ਹਾਂਜੀ, ਸਮੇਂ-ਸਮੇਂ ਤੇ ਮੰਨ ਲਓ ਇੱਥੇ ਮੈਡੀਕਲ ਚੈੱਕਅਪ ਕੈਂਪ ਲੱਗਦੇ ਸਾਲਾਨਾ ਸਮਾਗਮਾਂ ਤੇ, ਤੇ ਅੰਮ੍ਰਿਤ ਸੰਚਾਰ ਹੁੰਦਾ ਜੀ, ਤੇ ਬਾਬਾ ਜੀ ਮੰਨ ਲਓ ਬੱਚਿਆਂ ਨੂੰ ਕਿਤਾਬਾਂ ਵਗੈਰਾ ਬਾਣੀ ਨਾਲ ਜੋੜਦੇ ਜੀ, ਕੀਰਤਨ ਦੀ ਵੀ ਮਤਲਬ ਕਿ ਪ੍ਰੇਰਨਾ ਦਿੰਦੇ ਜੀ, ਤੇ ਮੰਨ ਲਓ ਬੂਟੇ ਵਗੈਰਾ ਹਰਿਆਲੀ ਨੂੰ ਬੂਟੇ ਵੀ ਵੰਡੇ ਜਾਂਦੇ ਬਾਬਾ ਜੀ ਵੱਲੋਂ।
ਅਸੀਂ ਚਾਹਾਂਗੇ ਕਿ ਤੁਸੀਂ ਸਾਰਾ ਸਾਨੂੰ ਵਿਜ਼ਿਟ ਕਰਾਓ।
ਹਾਂਜੀ, ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ ਗੁਰਦੁਆਰਾ ਚਰਨ ਕਮਲ ਭੋਰਾ ਸਾਹਿਬ ਤੇ। ਆਓ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਚਰਨ ਕਮਲ ਭੋਰਾ ਸਾਹਿਬ, ਘੁਮਿਆਰਾ ਰੋਡ, ਪਿੰਡ ਦਾਨੇਵਾਲ ਵਿਖੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਮਤਲਬ ਕਿ ਦਰਬਾਰ ਸਾਹਿਬ 'ਚ। ਆਪਾਂ ਤੁਹਾਨੂੰ ਸਭ ਨੂੰ ਲੈ ਕੇ ਚੱਲਦੇ ਹਾਂ ਮਹਾਰਾਜ ਚੌਰ ਤਖਤਾਂ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ, ਜਿੱਥੇ ਮਹਾਰਾਜ ਸੁਸ਼ੋਭਿਤ ਹਨ। ਇਹ ਦਰਬਾਰ ਸਾਹਿਬ ਹੀ ਆਪਣਾ ਗੁਰਦੁਆਰਾ ਸਾਹਿਬ ਚਰਨ ਕਮਲ ਭੋਰਾ ਸਾਹਿਬ ਜੀ। ਲੈ ਕੇ ਚੱਲਦੇ ਹਾਂ ਆਪਣੇ ਬਾਬਾ ਜੀ ਦੇ ਰੂਮ 'ਚ, ਬਾਬਾ ਬਲਜੀਤ ਸਿੰਘ ਜੀ ਦੇ, ਜਿੱਥੇ ਬਾਬਾ ਜੀ ਬੈਠਦੇ ਨੇ, ਸੰਗਤਾਂ ਨਾਲ ਬਚਨ ਬਿਲਾਸ ਕਰਦੇ।
ਵਾਹਿਗੁਰੂ।
ਤੁਹਾਨੂੰ ਲੈ ਕੇ ਚੱਲਦੇ ਆਪਣੇ ਨਵੇਂ ਬਣ ਰਹੇ ਦਰਬਾਰ ਸਾਹਿਬ ਗੁਰਦੁਆਰਾ ਚਰਨ ਕਮਲ ਸਾਹਿਬ ਦੇ, ਜਿੱਥੇ ਮੰਨ ਲਓ ਆਪਣੇ ਸੇਵਾ ਚੱਲ ਰਹੀ ਟੈਲਾਂ ਦੀ, ਤੇ ਨਵੇਂ ਦਰਬਾਰ ਹਾਲ 'ਚ ਤੁਹਾਨੂੰ ਲੈ ਕੇ ਚੱਲਦੇ ਹਾਂ ਸਾਰਿਆਂ ਨੂੰ। ਇਹ ਨਹੀਂ ਨਵਾਂ ਆਪਣੇ ਦਰਬਾਰ ਸਾਹਿਬ ਤਿਆਰ ਹੋ ਰਿਹਾ ਗੁਰਦੁਆਰਾ ਸਾਹਿਬ ਦਾ ਹੀ। ਇੱਥੇ ਟੈਲਾਂ ਲੱਗਣ ਦੀ ਸੇਵਾ ਚੱਲ ਰਹੀ ਹੈ ਗੁਰਦੁਆਰਾ ਸਾਹਿਬ, ਆਪ ਸੰਗਤਾਂ ਦੀ ਸਹਿਯੋਗ ਦੇ ਨਾਲ।